ਕਦਰ ਨਹੀਂ ਕਰਦੇ ਦੀ ਵਾਰ ਸਾਲੋ ਜਿਹੜੇ ਕਿ ਕਿਸੇ ਅਗਰੇਵੋਕ ਟੈਸਟ ਲੱਗ। ਦੇਖੋ ਸਾਡੇ ਸਰਪੋਤ ਸੰਸਤਾ ਸ੍ਰੀ ਕਾਲਕਸਾਹਬ ਨੇ ਬੜੇ ਸਖਤ ਰੋਕਾ ਪਣਾਇਆ ਦੇ ਉਹਦੇ ਵਾਸਤੇ ਕਿਉਂਕਿ ਕੰਗੜਾ ਦਾ ਨਜ਼ਰਗਿਆ ਕੰਗੜਾ ਦੀ ਕਾਰਗੁਜ਼ਾਰੀ ਜਿੱਥੇ ਉਹ ਹਰੇ ਭਵੇਂਸ਼ਾ ਹਮਲਾਵਰ ਹੁੰਦੀ ਆ ਸਿੱਖਾਂ ਦੇ ਹੁੰਦੀ ਆ ਪੰਜਾਬ ਤੇ ਹੁੰਦੀ ਆ ਕਿਸਾਨੀ ਤੇ ਹੁੰਦੀ ਆ ਉਹਦਾ ਜਿਹੜਾ ਕੋਈ ਵੀ ਕੀਤਾ ਕੰਮ ਆ ਉਹ ਤੇ ਸਾਡੇ ਅਸੀਂ ਉੱਤੇ ਵਿਸ਼ਵਾਸ ਨਹੀਂ ਕਰ ਸਕਦੇ। ਪਿਛਲੇ ਦਿਨਾਂ ਜਿਹੜਾ ਟ੍ਰੇਲਰ ਆਇਆ ਫਿਲਮ ਦਾ 7 ਸੈਕਿੰਡ ਦਾ ਵਾਲਾ ਟ੍ਰੇਲਰ ਸੀ ਉਹਦੇ ਵਿੱਚ ਸੰਤਾਂ ਦੀ ਸ਼ਖਸੀਅਤ ਨੂੰ ਬਗਾੜ ਕੇ ਪੁਸ਼ ਕਰਨ ਦੀ ਕੋਸ਼ਿਸ਼ ਕੀਤੀ ਨਾਲੇ ਜਿਹੜਾ ਕੈਰੈਕਟਰ ਕਰਵਾਇਆ ਗਿਆ ਜਿਹੜਾ ਅੱਜ ਬਰਦਾਸ਼ਤ ਤੋਂ ਬਾਹਰ ਨਹੀਂ ਹੋ ਸਕਦਾ ਦੂਸਰਾ ਜਿਹੜਾ ਸਿੱਖਾਂ ਦੀ ਜਿਵੇਂ ਕਹਿੰਦੇ ਕੈਰੈਕਟਰ ਐਸੈਸੀਨੇਸ਼ਨ ਕੀਤੀ ਗਈ ਆ ਕਿ ਸਿੱਖਾਂ ਨੂੰ ਮਾਰਦੇ ਨੇ ਉਹ ਕਰਦੇ ਨੇ ਇਹ ਚੀਜ਼ਾਂ ਨਹੀਂ ਆ ਉਸ ਗੱਲ ਇਹ ਕਿ ਲੜਾਈ ਉੱਠੀ ਉਸ ਲੜਾਈ ਛਾਉਣੇ ਕਮੇਟੀ ਨੇ ਵਟਾ ਰੋਲਾ ਕੀਤਾ ਸਾਰੀਆਂ ਸੰਸਥਾਵਾਂ ਨੇ ਇਸ ਗੱਲ ਲੜਾਈ ਲੜੀ ਉਹਨਾਂ ਨੋਟਸ ਭੇਜਿਆ ਗਿਆ ਤਾਂ ਉਹਨੂੰ ਉਹਦਾ ਫਿਲਮ ਰੋਕ ਦਿੱਤੀ ਗਈ ਰੋਕਣ ਤੋਂ ਬਾਅਦ ਹੁਣ ਅਖਬਾਰ ਦੇ ਵਿੱਚ ਜੋ ਆਇਆ ਕਿ ਉਹਦੇ ਜਿਹੜੇ ਕੱਟ ਲਾਏ ਗਏ ਨੇ ਜਾਂ ਜੇ ਨਸੀਬ ਜਿਹੜੇ ਕੱਟੇ ਗਏ ਨੇ ਅਸੀਂ ਜਿੰਨੀ ਦੇਰ ਤੱਕ ਉਸ ਮਾਮਲੇ ਨੂੰ ਦੇਖ ਨਹੀਂ ਲੈਂਦੇ ਉਨੀ ਦੇਰ ਤੱਕ ਅਸੀਂ ਨਾ ਤਾਂ ਵਿਸ਼ਵਾਸ ਕਰ ਸਕਦੇ ਆ ਨਾ ਹੀ ਸਾਡੇ ਵੱਲੋਂ ਕੋਈ ਹਰੀ ਜਾਂਦੀ ਹੈ ਨਾ ਸ਼੍ਰੋਮਣੀ ਕਮੇਟੀ ਵੱਲੋਂ ਕਿ ਅਕਾਲ ਤਖਤ ਸਾਹਿਬ ਦੇ ਜੈਦਰ ਸਾਹਿਬ ਨੇ ਜਿਹੜੀ ਗੱਲ ਕੱਲ ਬਿਆਨ ਜਾਰੀ ਕਰਕੇ ਕਹਿਦੀ ਆ ਕਿ ਉਸ ਫਿਲਮ ਨੂੰ ਜਲਾ ਕੀ ਨਹੀਂ ਚੱਲਣ ਦਿੱਤਾ ਜਾਵੇਗਾ ਸੋ ਸਮੁੱਚੀ ਸਹਿਤ ਸੰਗਤ ਇਸ ਗੱਲ ਨੂੰ ਪੂਰਨ ਤੌਰ ਤੇ ਜਿਹੜੀ ਆ ਬਚਨਬੱਧਾ ਇਸ ਗੱਲ ਨੂੰ ਜਦੋਂ ਦਿਖਾ ਕੇ ਕੋਈ ਗੱਲ ਦੀ ਪੁਸ਼ਟੀ ਕਰਾਈ ਜਾਏਗੀ ਉਸ ਤੋਂ ਬਾਅਦ ਹੀ ਅਸੀਂ ਇਸ ਦੇ ਬਾਰੇ ਵਿੱਚ ਕੋਈ ਆਪਣਾ ਪੱਖ ਜਿਹੜਾ ਵਾ ਉਹ ਦੇ ਸਕਾਂ। ਦੇਖੋ ਸਿੱਖ ਕੌਮ ਫਾਊਂਡੇਸ਼ਨ ਦਾ ਆਪਣਾ ਲੰਮਾ ਇਤਿਹਾਸ ਹੈ। ਸਿੱਖ ਦੀ ਯਾਦ ਤੋਂ ਪਹਿਲਾਂ ਬਣੀ ਜਿੱਥੇ ਬੰਦੀ ਆ 1940 ਦੀ। ਔਰ ਅਸੀਂ ਨਹੀਂ ਹੋਏ ਕੰਮ ਜਿਹੜੀ ਆ ਉਹ ਸਿੱਖ ਕੌਮ ਫਾਊਂਡੇਸ਼ਨ ਵੀ ਮਨਾਣ ਜਾ ਰਹੀ ਆ। ਤੇ ਸਮੇਂ ਸਮੇਂ ਦੇ ਉੱਤੇ ਅੱਜ ਵੀ ਜਿਹੜੀ ਸਿੱਖ ਲੀਡਰਸ਼ਿਪ ਆ ਬਹੁਤ ਸਾਰੇ ਇਹੋ ਜਿਹੇ ਸ਼ਕਤੀਤਾ ਨੇ ਜਿਹੜੀਆਂ ਸਿੱਖ ਕੌਮ ਫਾਊਂਡੇਸ਼ਨ ਦੇ ਪਲੇਟਫਾਰਮ ਤੋਂ ਹੀ ਉੱਠ ਕੇ ਆਈਆਂ। ਇਹ ਮੈਂ ਸਮਝਦਾ ਕਿ ਜਿਹੜੀਆਂ ਜਿਹੜੀਆਂ ਸ਼ਕਤੀਤਾ ਸਿੱਖ ਕੌਮ ਪ੍ਰੋਜੈਕਟ ਦੇ ਪਲੇਟਫਾਰਮ ਤੋਂ ਉੱਠ ਕੇ ਆਈਆਂ ਉਹ ਅੱਜ ਵੀ ਸਮਰਪਿਤ ਭਾਵਨਾ ਵਾਲੀਆਂ ਨੇ। ਚਾਹੇ ਉਹ ਪੰਜਾਬ ਪ੍ਰਤੀ ਹੈ ਤੇ ਚਾਹੇ ਪੰਥ ਪ੍ਰਤੀ ਹੈ ਉਹਨਾਂ ਦੀ ਜਿਹੜੀ ਸੋਚ ਆ ਉਹ ਕਿਤੇ ਨਾ ਕਿਤੇ ਜਿਹੜੀ ਹੈਗੀ ਉਹ ਪੰਥਕ ਹੈ ਔਰ ਪੰਜਾਬ ਦੇ ਨਾਲ ਸੰਬੰਧਿਤ ਹੈ ਪਰ ਜਿਹੜੇ ਰਵਾਇਤੀ ਤੌਰ ਦੇ ਉੱਤੇ ਲੀਡਰਸ਼ਿਪ ਉੱਭਰੀ ਆ ਮੈਂ ਸਮਝਦਾ ਉਹਦੇ ਨਾਲ ਵੱਡੀ ਪੱਧਰ ਦੇ ਉੱਤੇ ਧਾਰਪਕ ਤੌਰ ਤੇ ਵੀ ਨੁਕਸਾਨ ਹੋਇਆ ਔਰ ਉਹਦੇ ਨਾਲ ਜਿਹੜਾ ਪੰਜਾਬ ਦੀ ਰਾਜਨੀਤੀ ਵਿੱਚ ਵੀ ਵੱਡਾ ਪੱਧਰ ਤੇ ਗੰਧਲਾਪਨ ਆਇਆ ਤੇ ਅੱਜ ਜ਼ਰੂਰਤ ਆ ਕਿਉਂਕਿ ਗਰੀਵਾਲ ਸਾਹਿਬ ਨੇ ਉਸ ਗੱਲ ਦਾ ਜ਼ਿਕਰ ਕੀਤਾ ਕਿ ਉਹਦੇ ਵਿੱਚ ਨਵੀਂ ਸਿੱਖ ਲੀਡਰਸ਼ਿਪ ਦੇ ਹਵਾਰ-ਵਾਰੇ ਅਸੀਂ ਇਸ ਗੱਲ ਨੂੰ ਲੈ ਕੇ ਚਿੰਤਤ ਵੀ ਹਾਂ ਔਰ ਇਸ ਤੇ ਅਸੀਂ ਉਹ ਦੁਸਤ ਦਿਨ ਵਿਚਾਰ ਵੀ ਕਰਾਂਗੇ ਕਿ ਨਵੀਂ ਲੀਡਰਸ਼ਿਪ ਜਿਹੜੀ ਹੈਗੀ ਉਹ ਨੌਜਵਾਨਾਂ ਦੇ ਵਿੱਚੋਂ ਉੱਭਰਨੀ ਚਾਹੀਦੀ ਆ ਔਰ ਉਹ ਜਿਹੜੀ ਹੈਗੀ ਉਹਨਾਂ ਅੰਦਰ ਪੰਤਕ ਜਜ਼ਬਾ ਹੋਣਾ ਜ਼ਰੂਰੀ ਹੈ ਉਹਨਾਂ ਨੂੰ ਸਿੱਖ ਸਿਧਾਂਤਾਂ ਦੀ ਜਾਣਕਾਰੀ ਹੋਣੀ ਚਾਹੀਦੀ ਆ ਔਰ ਸਮਰਪਿਤ ਭਾਵਨਾ ਵਾਲੇ ਹੋਣ ਚਾਹੀਦੇ ਆ